ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਕੋਲੋਂ ਭਾਰਤ ਦੇ ਵਿੱਚ ਚਾਹੇ ਬੇਰੁਜ਼ਗਾਰੀ, ਭੁੱਖਮਰੀ, ਗਰੀਬੀ ਦੂਰ ਹੋਵੇ ਨਾ ਹੋਵੇ, ਖਤਮ ਹੋਵੇ ਨਾ ਹੋਵੇ, ਪਰ ਇਹ ਸ਼ਾਇਦ ਦੇਸ਼ ਦੇ ਵਿੱਚੋਂ ਮੀਡੀਆ ਖਤਮ ਕਰਕੇ ਸਾਹ ਲੈਣਗੇ। ਇਹ ਗੱਲਾਂ ਅਸੀਂ ਕਿਉਂ ਕਰ ਰਹੇ ਹਾਂ? ਕਿਉਂਕਿ ਗੱਲਬਾਤ ਕਰਾਂਗੇ ਗੁਜਰਾਤ ਸਮਾਚਾਰ ਦੇ ਮਾਲਕਾਂ ਉੱਤੇ ਮਾਰੇ ਗਏ ਛਾਪਿਆਂ ਦੀ ਤੇ ਇਹਦੇ ਨਾਲ ਨਾਲ ਇਸ ਮਾਮਲੇ ਦੇ ਵਿੱਚ ਹੁਣ ਤੱਕ ਈਡੀ ਤਰਫੋਂ ਜਾਂ ਫਿਰ ਗੁਜਰਾਤ ਸਮਾਚਾਰ ਦੇ ਉੱਤੇ ਜਿਹੜੇ ਛਾਪੇਮਾਰੀ ਕੀਤੀ ਗਈ ਹੈ ਜਾਂ ਬਾਹੂਬਲੀ ਜਿਹੜਾ ਜਿਨ੍ਹਾਂ ਨੂੰ ਸ਼ਾਹ ਬਾਹੂਬਲੀ ਸ਼ਾਹ ਜਿਹੜੇ ਕਿ ਅਰੈਸਟ ਕੀਤੇ ਗਏ ਸੀ ਗੁਜਰਾਤ ਸਮਾਚਾਰ ਦੇ ਓਨਰ ਨੇ ਈਡੀ ਵੱਲੋਂ, ਉਹਨਾਂ ਨੂੰ ਹੁਣ ਇੰਟਰਮ ਬੇਲ ਮਿਲ ਚੁੱਕੀ ਆ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਦੇ ਹਾਂ। ਗੁਜਰਾਤ ਸਮਾਚਾਰ ਇੱਕ ਅਜਿਹਾ ਅਖਬਾਰ ਆ ਜਿਹੜਾ ਆਜ਼ਾਦੀ ਤੋਂ ਪਹਿਲਾਂ ਲੜਾਈ ਲੜਦਾ ਆ ਰਿਹਾ, ਆਜ਼ਾਦੀ ਦੀ ਲੜਾਈ ਤੇ ਨਾਲ ਭੁੱਖਮਰੀ, ਗਰੀਬੀ ਤੇ ਹੋਰ ਜਿਹੜੇ ਮਾਮਲਿਆਂ ਦੀ ਲੜਾਈ ਆ। ਪਿਛਲੇ ਪੱਚੀ ਸਾਲ ਤੋਂ ਇਹ ਜਿਹੜਾ ਅਖਬਾਰ ਹੈ ਮੋਦੀ ਸਰਕਾਰ ਦੀਆਂ ਨੀਤੀਆਂ ਤੇ ਮੋਦੀ ਸਰਕਾਰ ਦੇ ਜਿਹੜੇ ਕੰਮਕਾਰ ਨੇ, ਜਿਹੜੀਆਂ ਗਲਤ ਪਾਲਿਸੀਜ਼ ਨੇ ਜਾਂ ਜਿਹੜੇ ਗਲਤ ਬਿਆਨੀਏ ਨੇ, ਉਹਨਾਂ ਦੇ ਮਾਮਲਿਆਂ ਦੇ ਵਿੱਚ ਇਹ ਲਗਾਤਾਰ ਰਿਪੋਰਟਿੰਗ ਕਰਦਾ ਆ ਰਿਹਾ ਹੈ। ਮੰਨਿਆ ਜਾ ਰਿਹਾ ਕਿ ਇੰਨੇ ਸਾਲ ਪੁਰਾਣੇ ਇਸ ਅਖਬਾਰ ਨੂੰ ਪੱਚੀ ਸਾਲ ਪੁਰਾਣੇ ਇੱਕ ਕੇਸ ਦੇ ਵਿੱਚ ਦੁਬਾਰਾ ਸਮਨਿੰਗ ਹੋਈ ਆ। ਉਸ ਮਾਮਲੇ ਦੇ ਵਿੱਚ ਈਡੀ ਨੇ ਵੱਖ-ਵੱਖ ਦਫ਼ਤਰਾਂ ਤੇ ਛਾਪੇਮਾਰੀ ਕੀਤੀ ਆ। ਇਹਨਾਂ ਦੇ ਇੱਕ ਪਰਿਵਾਰਕ ਮੈਂਬਰ ਦੀ ਡੈਥ ਹੋਣ ਦੇ ਬਾਵਜੂਦ ਵੀ ਈਡੀ ਇਹਨਾਂ ਨੂੰ ਲਗਾਤਾਰ ਸਵਾਲ ਕਰ ਰਹੀ ਆ। ਵਿਰੋਧੀ ਧਿਰਾਂ ਇਹ ਸਵਾਲ ਚੁੱਕ ਰਹੀਆਂ ਨੇ ਕਿ ਪੱਚੀ ਸਾਲ ਪੁਰਾਣੇ ਮਾਮਲੇ ਦੇ ਵਿੱਚ ਹੁਣ ਇਹ ਜਿਹੜੀ ਕਾਰਵਾਈ ਹੈ ਕਿਉਂ ਕੀਤੀ ਗਈ ਹੈ? ਕਿ ਗੁਜਰਾਤ ਦੇ ਜਦੋਂ ਮੁੱਖ ਮੰਤਰੀ ਸਨ ਨਰਿੰਦਰ ਮੋਦੀ, ਉਦੋਂ ਵੀ ਇਹਨਾਂ ਦੀ ਕੋਈ ਉਹਨਾਂ ਨਾਲ ਕੋਈ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ? ਕਿਉਂਕਿ ਤੇਰਾਂ ਸਾਲ ਉਹ ਮੁੱਖ ਮੰਤਰੀ ਰਹੇ ਨੇ ਗੁਜਰਾਤ ਦੇ, ਕੀ ਉਦੋਂ ਉਹਨਾਂ ਦਾ ਕੋਈ ਪੁਰਾਣਾ ਮਾਮਲਾ ਸੀਗਾ? ਇਹ ਪੁਰਾਣੀ ਕੋਈ ਖਿੱਚ ਕੱਢੀ ਜਾ ਰਹੀ ਹੈ? ਕਿਉਂਕਿ ਹੁਣ ਵੀ ਪਹਿਲਗਾਮ ਮਾਮਲੇ ਦੇ ਉੱਤੇ ਗੁਜਰਾਤ ਸਮਾਚਾਰ ਨੇ ਇੱਕ ਆਲਾ ਦਰਜੇ ਦੀ ਰਿਪੋਰਟਿੰਗ ਕੀਤੀ ਹੈ ਤੇ ਆਪਾਂ ਦੇਖਿਆ ਕਿ ਗੁਜਰਾਤ ਸਮਾਚਾਰ ਦੇ ਨਾਲ ਨਾਲ ਹੋਰ ਉਹ ਅਦਾਰੇ ਜਿਨ੍ਹਾਂ ਨੇ ਪਹਿਲਗਾਮ ਮਾਮਲੇ ਦੇ ਵਿੱਚ ਜਾਂ ਫਿਰ ਨਰਿੰਦਰ ਮੋਦੀ ਸਰਕਾਰ ਦੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਬੇਪਰਦ ਕੀਤਾ, ਗਲਤ ਕੰਮਾਂ ਨੂੰ, ਤੇ ਲੋਕਾਂ ਦੇ ਸਾਹਮਣੇ ਉਹਨਾਂ ਦੀਆਂ ਪਾਲਿਸੀਜ਼ ਐਕਸਪੋਜ਼ ਕੀਤੀਆਂ ਨੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਘੇਰਾ ਪਾ ਰਹੀਆਂ ਨੇ। ਇਸੇ ਕੜੀ ਤਹਿਤ ਅਗਲੀ ਕਾਰਵਾਈ ਜਿਹੜੀ ਹੋਈ ਆ ਉਹ ਗੁਜਰਾਤ ਸਮਾਚਾਰ ਦੇ ਉੱਤੇ ਹੋਈ ਆ। ਇਸ ਸਮਾਚਾਰ ਨੇ ਤਰਾਨਵੇਂ ਸਾਲ ਹੋ ਗਏ ਇਹਨਾਂ ਨੂੰ ਲੋਕਾਂ ਦੀ ਸੇਵਾ ਕਰਦਿਆਂ ਤੇ ਗੁਜਰਾਤ ਦੇ ਵਿੱਚ ਇਹ ਸਭ ਤੋਂ ਵੱਡਾ ਪੇਪਰ ਮੰਨਿਆ ਜਾਂਦਾ ਲੋਕ ਮੁੱਦਿਆਂ ਦੀ ਗੱਲ ਕਰਨ ਕਰਕੇ, ਲੋਕ ਮੁੱਦਿਆਂ ਦੀ ਆਵਾਜ਼ ਚੁੱਕਣ ਕਰਕੇ, ਪਰ ਹੁਣ ਇਹਨਾਂ ਦੀ ਵੀ ਸੰਘੀ ਘੁੱਟੀ ਜਾ ਰਹੀ ਹੈ।